ਦਸਵੰਧ ਕੱਢੇਗਾ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮੋਗਾ?
ਹਾਂਜੀ।
ਪਿੰਕੀ ਮੋਗੇ ਵਾਲੀ ਤਾਂ ਸੁਣੀ ਸੀ ਬਾਈ ਜੀ, ਫਿਰ ਪਿੰਕੀ ਸ਼ਿੰਕੀ ਕੋਈ ਸੈੱਟ ਹੋਈ ਉਧਰ ਦੀ?
ਪਿੰਕੀ ਮੋਗੇ ਵਾਲੀ। ਹਾਂ, ਹੋਈਆਂ ਬਈ, ਦੋ ਤਿੰਨ ਹੈਗੀਆਂ।
ਉਹ ਤੇਰੇ ਦੋ ਤਿੰਨ ਹੈਗੀ ਹੈ ਕਿ ਪਹਿਲਾਂ ਸੀਗੀਆਂ?
ਹਾਂ, ਨਹੀਂ, ਪਹਿਲਾਂ ਵੀ ਆ, ਹੁਣ ਵੀ ਆ ਬਈ। ਉਹ ਬਾਈ ਹੁਣਾਂ ਨਾਲ ਬਹੁਤ ਆ ਬਈ ਆਪਣੀਆਂ।
ਪਹਿ- ਅੱਛਾ, ਬਾਈ ਕੋਲ ਨਹੀਂ, ਬਾਈ ਕੋਲ ਹੈਗੀਆਂ ਆਪਣੀਆਂ ਹੋਣੀਆਂ ਨਾ ਬਾਈ ਕੋਲ, ਤੁਹਾਡੀਆਂ ਤੇ ਨਹੀਂ ਨਾ?
ਹਾਂਜੀ। ਨਹੀਂ, ਸਾਡੀਆਂ ਵੀ ਹੈਗੀਆਂ, ਉਹਦੇ ਬਾਈ ਹੁਣਾਂ ਕੋਲ ਵੀ ਹੈਗੀਆਂ।
ਅੱਛਾ, ਸ਼ੇਅਰਿੰਗ ਚੱਲ ਰਿਹਾ, ਸ਼ੇਅਰਿੰਗ is caring. ਇਹ ਕਹਿੰਦੇ ਜੇ ਮੁੱਛਾਂ ਖੜੀਆਂ ਹੁੰਦੀਆਂ ਤਾਂ ਬੰਦਾ ਛੜਾ ਹੁੰਦਾ, ਜੇ ਬੈਠ ਜਾਂਦੀ ਹੈ ਫਿਰ ਵਿਆਹਿਆ ਵਰਿਆ ਹੋ ਜਾਂਦਾ ਹੈ।
ਆਪਣੀ ਮੰਗਣੀ ਹੋਈ ਵੀ ਹੈ।
ਓਕੇ ਓਕੇ, ਤੁਹਾਡਾ ਤੁਹਾਡਾ ਵਿੱਚ ਵਾਲਾ ਵਿੱਚ ਵਾਲਾ ਕੰਮ ਚੱਲ ਰਿਹਾ ਹੈ। ਬਣ ਗਿਆ ਬਈ ਨੌਵੀਂ ਤੇ ਗਿਆਰ੍ਹਵੀਂ ਦਾ ਕਿਵੇਂ ਇਹ ਮੇਲ ਮਿਲਾਪ ਪੈ ਗਿਆ?
ਇਹ ਬਸ ਰਿਸ਼ਤੇਦਾਰੀ ਹੈ ਆਪਣੀ।
ਅੱਛਾ, ਰਿਸ਼ਤੇਦਾਰੀ ਹੈ ਤਾਂ ਕਰਨੀ ਪੈ ਗਈ।
ਹਾਂਜੀ।
ਇੱਧਰ ਆ ਜਾ ਵੀਰੇ, ਕੈਮਰੇ ਤੋਂ ਬਾਹਰ ਨਾ ਜਾਓ। ਅੱਛਾ, ਰਿਸ਼ਤੇਦਾਰੀ ਕਰਕੇ ਆਣਾ ਪੈ ਗਿਆ, ਨਹੀਂ ਤਾਂ ਆਉਂਦੇ ਨਹੀਂ।
ਹਾਂਜੀ। ਨਹੀਂ ਨਹੀਂ, ਤਾਂ ਵੀ ਆ ਜਾਂਦੇ।
ਅੱਛਾ, ਨਹੀਂ ਤਾਂ ਨਹੀਂ ਤਾਂ ਤੂੰ ਸਹੇਲੀ ਨਾਲ ਆਉਂਦਾ ਆਪਣੀ। ਲੈ ਬਾਈ, ਤੁਹਾਡੇ ਤਾਂ ਇੰਜੋਇਮੈਂਟ ਹੈ ਵੀਰੇ, ਇਹ ਤਾਂ ਵੱਡੇ ਕੰਮ ਹੈ ਵੀਰੇ। ਇਹ ਗਿਆਰ੍ਹਵੀਂ ਕਲਾਸ ਦੇ ਵਿੱਚ ਸਹੇਲੀ ਹੈ, ਹੁਣ ਵਿਆਹ ਵੀ ਕਰਾਉਣ ਲੱਗੇ ਹੋ। ਤੇ ਘਰਦਿਆਂ ਨੂੰ ਪਤਾ ਹੈ?
ਹਾਂਜੀ, ਪਤਾ।
ਕੀ ਕਹਿੰਦੇ, ਕਰਾ ਲੈ?
ਹਾਂਜੀ, ਉਹ ਸੈੱਟ ਆ ਹੁਣ ਸਾਰਾ ਕੁਝ ਮਾਹੌਲ, ਫਿਰ ਕਰਾਉਣਾ ਹੀ ਪੈਣਾ ਹੁਣ।
ਤੁਸੀਂ ਕੀ ਕਰਦੇ ਬਾਈ, ਤੁਸੀਂ ਤਾਂ ਵਿਹਲੇ ਹੋ।
ਵਿਹਲੇ ਹੋ, ਬਸ ਵਿਹਲੇ ਰਹਿਣਾ ਬਹੁਤ ਔਖਾ ਕੰਮ ਆ।
ਇਹਨੇ ਇਹਨੇ ਬਾਈ ਸਾਨੂੰ ਗੱਡੀ ਦੇਣੀ ਆ, ਇਹਨੇ ਸਾਨੂੰ ਗੱਡੀ ਦੇਣੀ, ਚਲਾਉਣੀ ਅਸੀਂ ਆ, ਤੇਲ ਇਹਨੇ ਪਵਾ ਕੇ ਦੇਣਾ, ਖਾਣ ਪੀਣ ਦਾ ਖਰਚਾ ਸਾਡੇ ਦੂਜੇ ਬਾਈ ਕਰਦਾ, ਲੋਕੇਸ਼ਨ ਅਸੀਂ ਦੱਸਣੀ ਹੁੰਦੀ ਵੀ ਇੱਥੇ ਜਾਣਾ, ਆਹ ਪਲੈਨਿੰਗ ਹੁੰਦੀ ਸਾਡੀ।
ਹਾਂ। ਇਹ ਪਲੈਨਿੰਗ ਹੈ।
ਹਾਂ,
ਹੁਣ ਅੱਜ ਦੀ ਲੋਕੇਸ਼ਨ ਕਿੰਨੇ ਡਿਸਾਈਡ ਕੀਤੀ?
ਇਹ ਮੈਂ ਇਹ ਦੋਵਾਂ ਨੇ ਕੀਤੀ, ਪਰ ਮੈਂ ਹੁਣ ਚ ਚ ਹੈ ਨਹੀਂ ਸੀਗਾ।
ਹਾਂ।
ਤੇ ਪਰ ਮੈਂ ਹੁਣ ਖਾਣ ਪੀਣ ਆ ਬਾਈ ਦਾ, ਤੇਲ ਇਸੇ ਬਾਈ ਦਾ, ਤੇ ਘੁੰਮਣ ਘਮਾਉਣ ਹੁਣ ਜਿਹੜੀ ਚੀਜ਼ ਮੈਂ ਕਹੂੰਗਾ ਇਹਨਾਂ ਨੂੰ ਖਾਣ ਪੀਣ ਨੂੰ, ਇਹਨਾਂ ਨੇ ਉਹੀ ਖਾਣੀ।
ਅੱਛਾ ਅੱਛਾ, ਗੱਪ ਮਾਰੀ ਜਾਂਦਾ ਹੈ ਵੀ, ਕਹਿੰਦਾ ਚੱਲ ਕੈਮਰੇ ਦੇ ਮੂਹਰੇ ਭਰਾ ਦੀ ਥੋੜੀ ਇੱਜ਼ਤ ਹੀ ਵਧਾ ਦਈਏ।
ਗੱਪ ਮਾਰੀ ਆ। ਸਾਡੇ ਵਰਗਿਆਂ ਦੀ ਕਿੱਥੋਂ ਬਣੂਗੀ ਕੋਈ?
ਕਿਉਂ ਤੁਹਾਡੇ ਕਿਉਂ ਅਹ, Ludhiana ਦੇ ਮੁੰਡੇ ਹੁੰਦੇ ਨੇ ਗੁੰਡੇ। ਉਹੀ ਵਾਲਾ ਇੱਕ ਵਾਰ ਹੋਰ।
ਨਹੀਂ ਨਹੀਂ, ਗੁੰਡੇ।
ਅੱਛਾ ਅੱਛਾ ਬਈ, ਕੁੜੀਆਂ ਕਹਿੰਦੀ ਤਾਂ ਹੋਣੀ ਹੈ ਬਈ ਤੂੰ ਬਹੁਤ ਕਿਊਟ ਹੈ। ਕਿਹਾ ਕਿਸੇ ਨੇ?
ਹਾਂ, ਕੋਈ ਇੱਕ ਦੋ ਵਾਰ ਕਿਹਾ।
ਕਿਹਾ ਕੀ ਫਿਰ ਤੇਰਾ ਰਿਪਲਾਈ ਕੀ ਸੀਗਾ?
ਬੋਲਿਆ ਹੀ ਨਹੀਂ ਕੁਛ।
ਹੈ?
ਬੋਲਿਆ ਹੀ ਨਹੀਂ ਕੁਛ।
ਸ਼ਰਮਾ ਗਿਆ ਹੋਣਾ ਤੂੰ ਤਾਂ। ਚੱਲ ਇੱਕ ਵਾਰ ਹੋਰ ਕਿਲਰ ਵਾਲੀ ਸਮਾਈਲ ਕਰੀ ਯਾਰ ਇੱਕ ਹੋਰ। ਅਰ ਬਾਈ, ਤੇਰੀ ਕਲਾਸ ਕਿਹੜੀ, ਅੱਠਵੀਂ?
ਅੱਠਵੀਂ, ਹਾਂਜੀ।
ਤੇਰੀ ਵੀ ਅੱਠਵੀਂ।
ਹਾਂਜੀ।
ਤੇ ਬਈ ਪੇਪਰ ਉੱਪਰ ਹੋ ਗਏ ਕਿ ਹੋਣੇ ਹਾਲੇ?
ਹੋ ਗਏ ਜੀ ਪੇਪਰ ਤਾਂ ਸਾਡੇ।
ਅੱਛਾ, ਹੁਣ ਅੱਛਾ ਨਵਾਂ ਸਮੈਸਟਰ ਚ ਆਇਆ ਹਨਾ?
ਹਾਂਜੀ।
ਹਾਂਜੀ ਹਾਂਜੀ।
ਓਕੇ ਓਕੇ ਓਕੇ। ਤੇ ਫਿਰ ਬਾਈ ਕਿਵੇਂ ਕਿਵੇਂ ਔਖੀ ਲੱਗ ਰਹੀ ਕਿ ਥੋੜਾ ਸੌਖਾ ਹੀ ਕੰਮ?
ਸੌਖਾ ਹੀ ਹੈ ਵੀਰੇ ਕੰਮ।
ਵਧੀਆ ਚੱਲ ਰਿਹਾ
ਹਾਂਜੀ।
ਹਾਂਜੀ।
ਬਈ? ਕਾਰਟੂਨ ਕੁਟੂਨ ਤਾਂ ਨਹੀਂ ਦੇਖਦੇ?
ਨਹੀਂ, ਕਾਰਟੂਨ।
ਡੋਰੀਮੋਨ, ਸ਼ਿਨਚੈਨ
ਹਾਂਜੀ, ਅਸੀਂ ਦੇਖਦੇ
ਫ੍ਰੀ ਫਾਇਰ ਖੇਲ ਲੈਂਦੇ।
ਦੇਖਦੇ ਹੋ?
ਹਾਂਜੀ।
ਦੇਖਦੇ, ਕਿਆ ਦੇਖਦੇ ਹੋ?
ਸ਼ਿਮਚੈਨ।
ਸ਼ਿਮਸ਼ਨ, ਉਹ ਤੇਰੀ ਓਏ ਸ਼ਿਮਸ਼ਨ ਆ ਨਵਾਂ ਕਾਰਟੂਨ ਆਇਆ ਜੀ, ਸ਼ਿਮਸ਼ਨ, ਸ਼ਿਨਸ਼ਨ, ਸ਼ਿਨ
ਸਿੰਚੈਨ।
ਸ਼ਿਮਚੈਨ।
ਸਿੰਚੈਨ।
ਸ਼ਿਮਚੈਨ, ਉਹ ਇੱਕ ਹੋਰ ਹੈ ਜੀ।
ਸਿੰਚੈਨ। ਸਿੰਚੈਨ।
ਹਾਂ, ਥੋੜਾ ਜਿਹਾ ਨੇੜੇ ਹੈ, ਸ਼ਿਨਸ਼ਨ ਹੈ ਵੈਸੇ ਤਾਂ ਨਾ, ਸ਼ਿਨਚੈਨ ਹੈ ਨਾਮ ਉਹਦਾ ਵੈਸੇ। ਚਲੋ ਅੱਛਾ, ਵਧੀਆ ਕਿਹੜਾ ਲੱਗਦਾ ਹੈ?
ਹਾਂਜੀ, ਡੋਰੀਮੋਨ।
ਅੱਛਾ, ਉਹਦਾ ਇੱਕ ਗੈਜਟ ਜੇ ਲੈਣਾ ਹੋਵੇ ਕਿ- ਕਿਹੜਾ ਲਵੇਂਗਾ?
Big light.
ਹੈ ਜੀ?
Big light.
ਅੱਛਾ, ਬਿਗ ਲਾਈਟ। ਇਹ ਜੇ ਕਿਆ ਬਿਗ ਕਰਨਾ ਚਾਹੁੰਦਾ ਤੁਸੀਂ ਬਿਗ ਲਾਈਟ ਲੈ ਕੇ?